ਗੁਰਦਾਸਪੁਰ ਦੇ ਮਕੌੜਾ ਪੱਤਨ ਤੇ ਅਚਾਨਕ ਪਾਣੀ ਦਾ ਪੱਤਰ ਵਧਿਆ ਜਿਸ ਕਾਰਨ ਪਿੰਡ ਦੇ ਲੋਕਾਂ ਦਾ ਪੁਲ ਕਿਨਾਰੇ ਟੁੱਟਣ ਕਾਰਨ ਲੰਘਣਾ ਹੋਇਆ ਖਤਰਨਾਕ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਰਵਨੀਤ ਤੇ ਤੁਸੀਂ ਦੇਖ ਰਹੇ ਹੋ ਜੀ ਵੀਚੋਂ ਲਾਈ ਦੱਸਦੇ ਕਿ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਦਿਨਾਨਗਰ ਵਿੱਚ ਮਕੌੜਾ ਪੱਤਨ ਤੇ ਤੜਕਸਾਰ ਪਾਣੀ ਦਾ ਪੱਧਰ ਵਧਨ ਕਾਰਨ ਤੇਜ਼ੀ ਨਾਲ ਪਾਣੀ ਵਧਿਆ ਤੇ ਪਲਟੂਨ ਪੂ ਦੇ ਅਗਲੇ ਪਾਸਿਓਂ ਪੂ ਦਾ ਕੁਝ ਹਿੱਸਾ ਪਾਣੀ ਦੇ ਲਪੇਟ ਦੇ ਵਿੱਚ ਆਉਣ ਕਾਰਨ ਰੁੜ ਗਿਆ ਪਾਣੀ ਤੇਜ਼ ਹੋਣ ਕਰਕੇ ਕਿੱਤੀ ਵੀ ਬਿਲਕੁਲ ਬੰਦ ਕਰ ਦਿੱਤੀ ਹੈ ਆਉ ਦਿਖਾਣਾ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਜਿਵੇਂ ਮੈਂ ਤੇਕੇ ਆਪਣੇ ਕਲ ਦੀ ਗਈ ਸੀ ਰਾਤ ਰਹੀ ਤੇਕੇ ਜਿਵੇਂ ਉਹ ਜਾਣਾ ਇਸ ਭਾਰ ਨੂੰ ਤੇ ਉਹ ਦਰਿਆਏ ਪਾਣੀ ਵੜਾ ਆ ਗਿਆ ਬੜੀ ਮੁਸ਼ਕਲ ਹੋ ਗਈ ਨਹੀਂ ਬੇਰੀ ਨਹੀਂ ਪੈਂਦੀ ਪਈ ਪੋਲ ਦੇ ਅੱਗੇ ਪਾਣੀ ਬਹੁਤ ਆ ਗਿਆ ਆ ਤਾਂ ਢੋਲ ਵੀ ਰੁੜਨ ਦਾ ਕਤਰ ਆਇਆ ਰੇਪਾ ਪਾਣੀ ਨੂੰ ਦੋ ਦਿਨ ਦਰਿਆਏ ਪਾਣੀ ਆਣਾ ਹੈ ਤੇ ਬੜੀ ਮੁਸ਼ਕਲ ਹੈ ਭਾਜੀ ਸਾਡੇ ਮੰਡ ਦਾ ਪੋਲ ਵੱਜਣਾ ਚਾਹੀਦਾ ਪੋਲ ਵੱਜੇ ਪੱਕੀ ਪੱਕਾ ਦਰਿਆ ਵੱਜੇ ਚਾਸ਼ ਵੀ ਰਿਓ ਤੇ ਚਲੋ ਸਾਡੀ ਮੁਸ਼ਕਲ ਜਿਹੜੀ ਹੈ ਦੂਰ ਹੋ ਜੇ ਆਰਾਮ ਨਾਲ ਜਾਂ ਫਿਰ ਕਰ ਜਾਈਏ ਆ ਸਮੇਂ ਤੇ ਚੇਰ ਬਿਆਣ ਕੇ ਬੈਠੇ ਜਿਆਂ ਇਹੜੇ ਬੰਦੇ ਹੋ ਗੀ ਅੰਝੇਬੇ ਜਾਣਾ ਪਾ ਦੀ ਚੇਬੇ ਚੇਬੇ ਆੜਾ ਖੜਾ ਤੇ ਗਈ ਸੀ ਅੱਜ ਬੁਰਦਰੇ ਜਾਂ ਦਰਮਿਆਵ ਕਾਨੋ ਮਾਣ ਵਾਲੇ ਦੇਖੇ ਨੇ ਪੁਰਾਣੇ ਛਾਲੇ ਆ ਆਲਦੀ ਮੈਂ ਗਈ ਦੀ ਸੀ ਸਰਾਤ ਮੈਂ ਆਪਣੇ ਤੇ ਕੀ ਰੋਣ ਮੈਂ ਚਾਹ ਸੇ ਚਾਹ ਚੂਪੀ ਰੋਟੀ ਖਾਧੀ ਤੇ ਮੈਂ ਬਸ ਲਈ ਤੇ ਮੈਂ ਚਲਣਾ ਚਲਣੀ ਆਪਣੇ ਪਿੰਡੇ ਯਾ ਤੋ ਤੇ ਨਵਗੇ ਵਾਲੀ ਜਾਂਦੇ ਆ ਸਰਕਾਰਾਂ ਤੋਂ ਕੀ ਮੰਗ ਕਰਦੇ ਆ ਅਸੀਂ ਸਰਕਾਰਾਂ ਨੂੰ ਕਹਿੰਦੇ ਸਾਡਾ ਪੱਕਾ ਫੋਲ ਬਣੋ ਆਹ ਪੁਲ ਬਨੋ ਪੱਕਾ ਦਰਿਆ ਪੱਕਾ ਚਾਰਛੇ ਤੇ ਸਾਡਾ ਤੋਂ ਪੱਕਾ ਦਰਿਆ ਸਾਡਾ ਬੰਦ ਜਿਹੜਾ ਪੁਲ ਬੱਜਦੇ ਤੇ ਚਲੋ ਅਸੀਂ ਦਿਨ ਰਾਤ ਜਾ ਸਕੀਏ ਆ ਸਾਡੇ ਸਾਨੂੰ ਕੋਈ ਪ੍ਰੋਬਲਮ ਨਹੀਂ ਅੱਜ ਜਿਹੜਾ ਪਾਣੀ ਦਾ ਪੱਦਰ ਵਧਿਆ ਕਿੰਨੇ ਵੇ ਦਾ ਵਧਿਆ ਪਾਣੀ ਦਾ ਪੱਦਰ ਇਹ ਪਾਣੀ ਦੇ ਸਵੇਰੇ 3-4 ਵਜੇ ਤੋਂ ਦਰਮਿਆਨੋਂ ਆਇਆ ਪਾਣੀ ਤੇ ਇਹ ਹੁਣ ਮੋੜਾ ਹੋ ਗਿਆ ਤੇ ਹੁਣ ਇਹਨਾਂ ਆਪਣੀ ਮਰਜ਼ੀ ਨਾਲ ਹੀ ਹਟਣਾ ਜੋ ਅਸੀਂ ਰਾਤ ਦੇ ਰਾਤ ਖੜੋਤਿਆਂ ਪਾਰ ਦੇ ਪਾਰ ਖੜੋਤਿਆਂ ਹੁਣ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਤੁਸੀਂ ਕਿਹੜੇ ਪਿੰਡ ਜਾਣਾ ਸੀ ਪਾਰਲੇ ਪਾਸੇ ਸਰਕਾਰਾਂ ਕੋ ਕੀ ਮੰਗ ਕਰਦੇ ਹੋ ਸਰਕਾਰਾਂ ਕੋ ਮੰਗੇ ਹੋਏ ਕਰਨੀਆਂ ਮੈਂ ਸਾਡੇ ਕੋਲ ਆ ਕੋਲ ਲਾ ਦਿਓ ਸਰਕਾਰ ਨੇ ਲਾਉਣਾ ਅਸੀਂ ਤੇ ਲਾ ਨਹੀਂ ਸਕਦੇ ਸਾਡੇ ਕੋਲ ਮੰਜਾ ਨਹੀਂ ਬਣਦਾ ਅਸੀਂ ਇਹ ਪੋੜਾ ਸਕ ਨਹੀਂ ਆ ਜੋ ਕਰਨਾ ਤੋਹਾ ਕਰਨਾ ਤੇ ਇਹ ਆ ਮੜਾ ਮੋਠਾ ਇਹ ਗਰੀਬ ਬੰਟਾ ਜਿਹੜੀ ਜਨਾ 5000 ਦੁਨੀਆਂ ਆ ਫਾ ਲੱਗੀ ਆ ਉੱਕ ਜੇ ਨਾ ਆ ਸਕਦੇ ਨੇ ਜਾਸ ਦੇਖੋ ਹਾਸਾ ਵਾਪਰ ਜਾਏ ਕਿ ਕਿੱਧਰ ਨੂੰ ਜਾਵਾਂ ਹੈ ਦੇਖੋ ਹਾਸਾ ਵਾਪਰ ਦੇ ਦੇ ਅਸੀਂ ਕੁਝ ਨਹੀਂ ਕਰ ਸਕਦੇ ਨਾ ਕਰ ਸਕਨੀ ਅੱਗੇ ਹੁਣ ਤੁਹਾਨੂੰ ਪਤਾ ਜੀ ਸਾਰਾ ਹੀ ਹੁਣ ਅਸੀਂ ਉਰੇ ਕੀ ਕਰ ਸਕਦੇ ਠੀਕ ਹੈ ਪਾਪੀ ਮੇਰੇ ਸਤਨ ਸਿੰਘ ਨਾਲ ਜੀ ਮੇਰਾ ਪਾਣੀ ਦਾ ਪੱਧਰ ਕਿੰਨਾ ਕੁ ਵਧਿਆ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵਧ ਗਿਆ ਜੀ ਕਮ ਸੇ ਕਮ 50000 ਤੋਂ ਉੱਪਰ ਟੱਪ ਗਿਆ ਜੀ ਕੁੱਸ ਪਾਣੀ ਆਜੀ ਤੇ ਇਸ ਪਾਣੀ ਦੇ ਨਾਲ ਜਿਹੜਾ ਪਲਟੂਨ ਪੁਲ ਸੀ ਉਹਨੂੰ ਵੀ ਨੁਕਸਾਨ ਪਹੁੰਚਿਆ ਪੁਲ ਨੂੰ ਨੁਕਸਾਨ ਆਜੀ ਰੈਂਪ ਦੋਨਾਂ ਛਾਟਾਂ ਤੇ ਰੁੜ ਗਏ ਆ ਤੇ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਜੀ ਪਾਣੀ ਹੋਰ ਵੀ ਆਉਂਦੇ ਚੰਨ ਸਾਹਿਬ ਪੁਲ ਨੂੰ ਵੀ ਨੁਕਸਾਨ ਹੋ ਸਕਦਾ ਜੀ ਜਿਆਦਾ ਪਾਣੀ ਹੋਰ ਚੜ ਗਿਆ ਤੇ ਜਿਹੜੇ ਆਉਣ ਜਾਣ ਵਾਲੇ ਲੋਕ ਸੀ ਉਹ ਪਰੇਸ਼ਾਨ ਹੋ ਰਹੇ ਬਹੁਤ ਪਰੇਸ਼ਾਨ ਹੋ ਰਹੇ ਜੀ ਇੱਕ ਵਿਆਹ ਹੀ ਪਾਰ ਕੁੜੀ ਦਾ ਲੜਕੀ ਦਾ ਵਿਆਹ ਹੀ ਉਹਨਾਂ ਨੂੰ ਬੜੀ ਮੁਸ਼ਕਲ ਪਾਰ ਕੀਤਾ ਜੀ ਕੁਝ ਬੰਦੇ ਫਸ ਕੇ ਪਾਰ ਗਏ ਜੀ ਵਿਆਹ ਲਈ ਅਸਾਂ ਉਹਨਾਂ ਵੀ ਕਾਫੀ ਪ੍ਰੋਬਲਮ ਹੈ ਜੀ ਬਹੁਤ ਜ਼ਿਆਦਾ ਹਾਂ ਜੀ ਹਾਂ ਜੀ ਬਹੁਤ ਮੁਸ਼ਕ ਕਿਸ ਤੀਬ ਆਪਣਾ ਥੋੜਾ ਪਾਣੀ ਦਾ ਕੰਟਰੋਲ ਹੈਗਾ ਫਿਰ ਚਲਾਵਾਂਗੇ ਜੀ ਅਜੇ ਪਾਣੀ ਦਾ ਬਹਾਵ ਬਹੁਤ ਜ਼ਿਆਦਾ ਜੀ ਠੀਕ ਹੈ ਜੀ